ਲਾ ਲਾ ਕੇ ਪਾਈਏ ਸਟੇਟਸ ਸ਼ਰੀਕਾਂ ਦੇ ਸੀਨੇ ਸਾੜੀ ਦੇ, ਯਾਰਾਂ ਨਾਲ ਬਣਾ ਕੇ ਰੱਖੀਏ, ਉਹਨਾਂ ਦੇ ਪੈਸੇ ਨਹੀਂ ਮਾਰੀ ਦੇ।
ਓਏ ਲਵਲੀ, ਇਹਨੇ ਮੇਰੇ ਪੈਸੇ ਮਾਰੇ ਯਾਰ।
ਭਰਾਵਾ, ਇਹਨੇ ਮੇਰਾ ਵੀ ਹਜ਼ਾਰ ਡਾਲਰ ਮਾਰਿਆ, ਇਹਨੂੰ ਨਹੀਂ ਅੱਜ ਛੱਡਣਾ। ਅੱਜ ਇਹਨੂੰ ਤੇਰਾ ਸਾਈਕਲ ਦੋਵੇਂ ਭੰਦ ਨੇ, ਵੇਖੀ।
ਆ ਲੈਂਦੇ ਨੂੰ ਸੇ। ਉਹ ਕੀ ਗੱਲ ਹੋਈ? ਤੂੰ ਬਚਪਨ ਦੀ ਸਾਰੀ ਯਾਰੀ ਤੂੰ ਖਰਾਬ ਕਰਕੇ ਰੱਖਤੀ ਆ। ਹੁਣ ਮੈਨੂੰ ਕਿਸੇ ਤੇ ਟਰਸਟ ਨਹੀਂ ਰਿਹਾ ਜਦੋਂ ਦੇ ਤੈਨੂੰ ਪੈਸੇ ਮੈਂ ਦਿੱਤੇ ਆ।
ਅਹ ਵੀਰੇ ਵੇਖੋ, ਤੁਹਾਡੇ ਪੈਸੇ ਮੈਂ ਮਾਰੇ ਆ ਤੇ ਤੁਹਾਨੂੰ ਦੁੱਖ ਨਹੀਂ ਹੋਊਗਾ। ਜੇ ਬਗਾਨਾ ਕੋਈ ਪੈਸੇ ਮਾਰ ਜੇ, ਤੁਹਾਨੂੰ ਦੁੱਖ ਲੱਗੂਗਾ। ਆਪਾਂ ਇਕੱਠੇ ਖੇਡੇ ਮੱਲੇ ਆ, ਚੱਡੀ ਫਰੈਂਡ ਆ ਆਪਾਂ। ਮੈਂ ਤਾਂ ਤੁਹਾਡੇ ਪੈਸੇ ਮਾਰੇ ਕਿ ਤੁਹਾਨੂੰ ਅਕਲ ਆਵੇ ਵੀ ਗਾਂਹ ਤੋਂ ਕਿਸੇ ਨੂੰ ਪੈਸੇ ਨਹੀਂ ਦੇਣੇ ਬਗਾਨੇ ਬੰਦੇ ਨੂੰ। ਉਹ ਇਹ ਤਾਂ ਤੁਸੀਂ ਮੈਨੂੰ ਦਿੱਤੇ ਆ ਓਏ, ਆਪਣੇ ਐਡੇ ਐਡੇ ਨਿੱਕੇ ਨਿੱਕੇ ਹੁੰਦੇ ਆ ਜਦੋਂ ਇਕੱਠੇ ਰਹਿੰਦੇ ਹੁੰਦੇ ਆ। ਆਹ ਤੇ ਸਾਲਾ ਮੇਰੀ ਗੋਦੀ 'ਚ ਮੂਤ ਦਿੰਦਾ ਹੁੰਦਾ ਸੀ ਤੇ ਤੁਸੀਂ ਭਰਾ ਨੂੰ ਭੁੱਲ ਗਏ ਜੀ ਓਏ, ਹੈ?
ਸਾਨੂੰ ਮਾਫ ਕਰ ਦੇ, ਅਸੀਂ ਇਸ ਤਰ੍ਹਾਂ ਸੋਚਿਆ ਵਾ। ਇਹਨੇ ਕਿਹਾ ਸੀ, ਇਹਨੇ ਕਿਹਾ ਸੀ ਇਹਦਾ ਸਾਈਕਲ ਘੇਰਦੇ ਆ।
ਚਲੋ ਯਾਰ, ਗਾਂਹ ਤੋਂ ਇਦਾਂ ਨਹੀਂ ਕਰਦਾ। ਕੱਲ ਪਰਸੋਂ ਮੈਨੂੰ ਫਿਰ ਪੈਸੇ ਦੀ ਲੋੜ ਪੈਣੀ ਹੈ, ਦੋਗੇ?
ਕਿੰਨੇ ਚਾਹੀਦੇ ਤੈਨੂੰ?
ਕਾਰਡ ਤੂੰ ਕਾਰਡ ਹੀ ਦੇਤਾ। ਪਰਸ ਫੜਾ ਦੇ, ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਖਰਚ ਲੂੰਗਾ। ਹਾਏ, ਆ ਪਾਸਵਰਡ ਕਿੰਨਾ ਕਾਰਡ ਦਾ? ਤੇਤੀ ਤੇਤੀ। ਬਗਾਨੇ ਕਿਸੇ ਨੂੰ ਪੈਸੇ ਨਹੀਂ ਦੇਣੇ, ਜਦੋਂ ਦੇਣੇ ਮੈਨੂੰ ਹੀ ਦੇਣੇ ਆ। ਤੁਹਾਨੂੰ ਦੁੱਖ ਨਹੀਂ ਲੱਗੂਗਾ, ਬਗਾਨੇ ਦਾ ਦੁੱਖ ਲੱਗਦਾ ਵੀਰੇ।